ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਬੂਹ। ਬੂਹ ਪਿੰਡ ਦੋਸਤੋ ਬਿਲਕੁਲ ਨੇੜੇ ਹਰੀਕਾ ਪੱਤਣ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਲਾਲ ਕੋਲ ਆਇਆ ਦੋਸਤੋ। ਘਰੇਲੂ ਪਸ਼ੂ ਵੀ ਵੀਰ ਨੇ ਰੱਖੇ ਹੋਏ ਆ, ਡੇਅਰੀ ਦਾ ਵੀ ਕੰਮ ਆ, ਨਾਲ ਦੀ ਨਾਲ ਦੋਸਤੋ ਸੇਲ ਪਰਚੇਜ ਦਾ ਵੀ ਕੰਮ ਆ। ਕੋਈ ਇੱਕ ਦੋ, ਕੋਈ ਦੋ ਚਾਰ ਨਗ ਜਿਹੜੇ ਇਸ ਕਿੱਲੇ ਦੇ ਉੱਪਰ ਤੁਹਾਨੂੰ ਵੇਖਣ ਦੇ ਵਿੱਚ ਮਿਲ ਜਾਂਦੇ ਆ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ ਇਸ ਘਰੋਂ, ਇਸ ਕਿੱਲੇ ਉੱਪਰੋਂ ਤੁਹਾਨੂੰ ਪਹਿਲਾਂ ਵੀ ਪਸ਼ੂ ਦਿਖਾਏ ਆ। ਅੱਜ ਪਸ਼ੂ ਦੋ ਦਿਖਾਉਣੇ ਆ ਦੋਸਤੋ। ਇੱਕ ਮੱਝ ਦਿਖਾਵਾਂਗੇ ਤੁਹਾਨੂੰ ਗੱਭਣ ਆ ਤਿਆਰੀ ਵਾਲੀ, ਇੱਕ ਵੈੜ ਬਿਲਕੁਲ ਤਾਜ਼ੀ ਸੂਈ ਸਵਾਈ ਆ, ਬੌਲੇ ਤੇ ਚੱਲ ਰਹੀ ਹੈ। ਇਹਨਾਂ ਦੋ ਨਗਾਂ ਦੀ ਡਿਟੇਲ ਵੀਰ ਗੁਰਲਾਲ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤਰੀਕ ਅੱਜ ਤੁਸੀਂ ਨੋਟ ਕਰ ਲਓ, ਅੱਜ ਦੋਸਤੋ 3 ਜੂਨ ਤੇ ਸਮਾਂ ਕੋਈ ਮਾਰਨਿੰਗ ਦੇ 8:30 ਵਜੇ ਦਾ। ਜਿਹੜਾ ਪਸ਼ੂ ਦੋਸਤੋ ਤੁਸੀਂ ਗੱਭਣ ਲੈ ਕੇ ਜਾਂਦੇ ਜੇ, ਹਰ ਵਾਰ ਆਪਣੀ ਅਪੀਲ ਹੁੰਦੀ ਹੈ ਵੀ ਸੂਇਆ ਸਵਾਇਆ ਪਸ਼ੂ ਜਿਹੜਾ ਹੁੰਦਾ ਦੋਸਤੋ ਦੋ ਟਾਈਮ ਚੋ ਕੇ ਤੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਜ਼ਰੂਰ ਕੀਤੀ ਜਾਵੇ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰ ਜੀ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਗੁਰਲਾਲ, ਠੀਕ ਠਾਕ ਜੀ। ਅੱਛਾ ਗੁਰਲਾਲ ਭਾਈ, ਪਸ਼ੂ ਇਸੇ ਤਰ੍ਹਾਂ ਫਿਰ ਕਿੱਲੇ ਤੋਂ ਉੱਪਰ ਆਉਂਦੇ ਰਹਿੰਦੇ ਆ ਵਿਕਰੀ ਵਾਲੇ?
ਹਾਂਜੀ ਹਾਂਜੀ, ਆਉਂਦੇ ਰਹਿੰਦੇ ਜੀ।
ਠੀਕ ਆ, ਤੇ ਅੱਜ ਆਪਣੇ ਕੋਲ ਦੋ ਐਨੀਮਲ ਜਿਹੜੇ ਵਿਕਾਊ ਆ। ਇੱਕ ਤੇ ਮੱਝ ਦਿਖਾ ਦਾਂਗੇ ਆਪਾਂ, ਗੱਭਣ ਤਿਆਰੀ ਵਾਲੀ ਆ ਬਸ।
ਹਾਂਜੀ, ਦੋ। ਹਾਂਜੀ, ਇਹ ਵੀਰ ਜੀ ਕੋਈ ਹਫ਼ਤਾ ਕੁ ਮੰਨ ਕੇ ਚੱਲੇ, ਹਫ਼ਤੇ ਦੇ ਅੰਦਰ ਬਾਹਰ ਇੱਥੇ ਖੜਦੀ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਸੀਲ ਠੰਡੀ ਕਰਮ ਵਾਲੀ ਸੀ।
ਲਓ ਦੋਸਤੋ, ਹਫ਼ਤੇ ਦੇ ਅੰਦਰ ਬਾਹਰ ਜਿਹੜੀ ਆ ਸੁੰਦੀ ਆ। ਤੇ ਸ਼ੁਰੂਆਤ ਆਪਾਂ ਮੱਝ ਤੋਂ ਹੀ ਕਰ ਲਾਂਗੇ, ਉਸ ਤੋਂ ਬਾਅਦ ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਤੁਹਾਨੂੰ ਇਹ ਵੈੜ ਦਿਖਾ ਦਾਂਗੇ, ਹੁਣ ਬੌਲੇ ਤੇ ਚੱਲ ਰਹੀ ਹੈ। ਠੀਕ ਆ, ਸੋ ਪ੍ਰੋਪਰ ਡਿਟੇਲ ਮਿਲ ਜੂਗੀ ਤੁਹਾਨੂੰ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਸ਼ੁਰੂਆਤ। ਤੇ ਗੁਰਲਾਲ ਭਾਈ, ਪਹਿਲੀ ਜਿਹੜੀ ਆਪਣੇ ਕੋਲ ਮੱਝ ਆ, ਸੂਆ ਕਿੰਨਵਾਂ ਸੂ ਰਹੀ ਆ?
ਇਹ ਵੀਰ ਜੀ ਤੀਜਾ ਸੂਆ ਸੂੰਦੇ ਆ।
ਤੀਜਾ ਸੂਆ ਤੇ ਦਿਨ ਤਕਰੀਬਨ ਹਫ਼ਤਾ ਕੁ ਹਜੇ ਲੈ ਜੂ।
ਹਾਂਜੀ, ਹਫ਼ਤਾ ਕੁ ਮੰਨ ਕੇ ਚੱਲੋ। ਹਾਂਜੀ ਹਾਂਜੀ, ਮੈਂ ਨਾ ਵੀਰ ਜੀ ਓਕੇ, ਕੋਈ ਗੱਲ ਦੀ ਕੋਈ ਚੱਕਰ ਨਹੀਂ, ਸੀਲ ਠੰਡੀ ਕਰਮਾਂ ਵਾਲੀ ਇੰਨੀ ਆ, ਜਨਾਨੀ ਚੋਵੇ ਕੋਈ ਬੰਦਾ, ਕੋਈ ਚੱਕਰ ਨਹੀਂ ਇਹਨੂੰ, ਭਾਵੇਂ ਕੋਈ ਬੱਚਾ ਚੋਲਵੇ।
ਠੀਕ ਆ ਜੀ। ਸੋ ਬਾਕੀ ਟਿੱਪਣ ਤੁੱਪਣ ਐਨ ਬਿਲਕੁਲ ਠੀਕ ਆ ਜੀ। ਲਓ ਜੀ, ਇਸੇ ਤਰ੍ਹਾਂ ਹੀ ਹੈ।
ਹਾਂਜੀ, ਆ ਵੇਖ ਲਓ।
ਲਓ ਜੀ, ਹਜੇ ਦੋਸਤੋ ਗੱਭਣ ਆ, ਬਾਕੀ ਮੈਂ ਤੁਸੀਂ ਵੇਖ ਸਕਦੇ ਗੱਭਣ ਆ, ਬਾਕੀ ਸੀਲੀਆਂ ਸੂਲੀਆਂ ਬਹੁਤ ਕਰਮਾਂ ਵਾਲੀ ਨੂੰ ਆ।
ਹੂੰ
ਨਹੀਂ ਤਾਂ ਨਾਰਮਲੀ ਆਪਾਂ ਦੇਖਦੇ ਆ ਹਰ ਇੱਕ ਵੀਰ ਨੇ ਪਸ਼ੂ ਰੱਖੇ ਆ, ਗੱਭਣ ਪਸ਼ੂ ਕਈ ਵਾਰ ਮਾੜਾ ਜਿਹਾ ਨਾਰਮਲੀ ਹੱਥ ਨਹੀਂ ਲਵਾਉਂਦਾਗਾ ਕਈ ਵਾਰ।
ਹੂੰ ਇਹ ਵੀਰ ਜੀ ਜਿੱਥੋਂ ਆਪਾਂ ਲਈ ਜਨਾਨੀ ਚੋਂਦੀ ਸੀ।
ਅੱਛਾ ਅੱਛਾ ਜੀ,
ਹਾਂਜੀ, ਉਹਨਾਂ ਦੱਸਿਆ ਵੀ ਸੀਲ ਠੰਡੀ ਹੈ ਕਰਮਾਂ ਵਾਲੀ, ਜਨਾਨੀ ਚੋਂਦੀ ਸੀ।
ਠੀਕ ਆ ਜੀ। ਤਾਂ ਦੋਸਤੋ ਪਹਿਲਾਂ ਵੀ ਲੇਡੀਜ਼ ਚਵਾਈ ਕਰਦੇ ਰਹੀਆਂ ਤੇ ਇਸ ਵਾਰ ਤਕਰੀਬਨ ਅੱਗੇ ਕਿਸੇ ਵੀਰ ਨੇ ਚੋਣੀ ਹੈ, ਚਾਹੇ ਭੈਣ ਨੇ ਚੋਣੀ ਹੈ, ਤੇ ਨਾਰਮਲ ਈਜ਼ੀ ਤੁਸੀਂ ਚਵਾਈ ਕਰ ਸਕਦੇ ਜੇ।
ਹੂੰ ਹੂੰ
ਠੀਕ ਹੈ ਜੀ, ਕਿਉਂਕਿ ਇੱਕ ਔਰਤ ਉਹਨਾਂ ਦੇ ਹੱਥੀਂ ਜਿਹੜੀ ਇਹ ਮੈਂ ਲੱਗੀ ਹੋਈ ਸੀ ਪਹਿਲਾਂ, ਉਹਨਾਂ ਚਵਾਈ ਕੀਤੀ ਹੈ। ਫਿਲਹਾਲ ਬਹੁਤੇ ਘਰਾਂ ਦੇ ਵਿੱਚ ਆਪਣੇ ਭੈਣਾਂ ਚਵਾਈ ਕਰਦੀਆਂ ਨੇ। ਸੋ ਨਾਰਮਲੀ ਤੁਸੀਂ ਚਵਾਈ ਕਰੋਗੇ, ਠੰਡੀ ਧੀਰੀ ਆ, ਸੀਲ ਸਲਾਗਾ। ਸੋ ਟਿੱਪਣ ਤੁੱਪਣ ਇੱਕ ਨੰਬਰ ਆ ਤੇ ਹਫਤਾ ਖੰਡ ਸਮਾਂ ਲੈਂਦੀ ਹੈ ਜੀ।
ਮੈਂ ਨਾ ਵੀਰ ਜੀ, ਹਾਂਜੀ, ਹਫਤਾ ਖੜਦੀ ਆ, ਬਾਕੀ ਕੋਈ 1 ਰੁਪਈਏ ਦਾ ਨਹੀਂ ਆ, ਨੁਕਸ ਨਹੀਂ ਆ ਕੋਈ।
ਠੀਕ ਹੈ ਜੀ, ਆਹ ਲਓ ਜੀ,
ਹਾਂਜੀ, ਕਰਮਾਂ ਵਾਲੀ ਨੇ ਸੀਲ ਠੰਡੀ, ਏਡਾ ਕੋਈ ਠੰਡਾ ਹੀ ਮੱਝ ਹੁੰਦੀ ਨਹੀਂ ਗੀ ਸੂਣ ਤੋਂ ਪਹਿਲਾਂ ਨਹੀਂ ਤਾਂ ਕਈ ਸੂਈਆਂ ਨਹੀਂ ਹੱਥ ਲਾਉਣ ਦਿੰਦੀਆਂ।
ਲਓ ਜੀ, ਮੈਂ ਉਹ ਦੇਖ ਰਿਹਾ ਨਾ ਵੀ ਸ਼ਰੀਫੀ ਵੇਖੋ ਬਹੁਤ ਜ਼ਿਆਦੀ ਆ, ਸੀਲੀਆਂ ਸੂਲੀਆਂ ਬਹੁਤ ਜ਼ਿਆਦੀਆਂ ਦੋਸਤੋ, ਨੋ ਡਾਊਟ ਤੁਸੀਂ ਦੇਖ ਹੀ ਲਈਆਂ ਨੇ।
ਹਾਂਜੀ ਹਾਂਜੀ, ਸੀਲ ਬਹੁਤ ਜ਼ਿਆਦਾ ਮਿੱਠੀ ਤਾਂ ਗੱਲਾਂ ਹੀ ਆ। ਹਾਂਜੀ ਹਾਂਜੀ,
ਇੱਕ ਵਾਰੀ ਵੀਰ ਗੁਰਲਾਲ ਖੋਲ ਕੇ ਸਾਰੇ ਭੈਣ ਭਰਾਵਾਂ ਸੱਜਣਾਂ ਨੂੰ ਮਾੜਾ ਤੋੜ ਕੇ ਚਲਾ ਕੇ ਦਿਖਾਈਏ।
ਹੂੰ
ਸੂਆ ਦੋਸਤੋ ਵੀਰ ਦੇ ਦੱਸਣ ਮੁਤਾਬਕ ਤੀਜਾ ਸੂਣੀ ਆ ਤੇ ਬਣੀ ਥਣੀ ਅੱਜ ਵੀ ਪੂਰੀ ਆ, ਸੋਹਣੀ ਬਣੀ ਥਣੀ ਆ ਵੈਸੇ ਥੱਲਿਓਂ। ਤੇ ਜੇਕਰ 5-7 ਕੁ ਦਿਨ ਆਪਾਂ ਉਮੀਦ ਕਰਦੇ ਹਾਂ ਵੀ ਹੋਰ ਲੈ ਜਾਂਦੀ ਆ ਤੇ ਹੋਰ ਵੀ ਚੰਗੀ ਉਮੀਦ ਕਰ ਸਕਦੇ ਹਾਂ।
ਐਨੂੰ ਲੈ ਜੀ।
ਹਾਂ, ਕੋਈ ਨਹੀਂ, ਤੋਰ ਲਿਆ ਜੀ ਲੰਬਾ ਇੱਧਰ ਲਈ। ਆਹ ਦੇਖੋ ਜੀ, ਠੀਕ ਆ। ਲਓ ਜੀ, ਇਹ ਫਰੰਟ ਤੋਂ ਇੱਕ ਵਾਰੀ ਗੁਰਲਾਲ ਫਿਰ ਘੁਮਾ ਦਈਏ ਬੈਕ ਸਾਈਡ। ਆਹ ਲਓ ਜੀ, ਠੀਕ ਆ। ਲਓ ਜੀ, ਠੀਕ ਆ। ਸੋ ਬਖਾਲਾ ਬਖੂਲਾ ਜਿਹੜਾ ਦੋਸਤੋ ਪੱਧਰ ਆ, ਮੌਕੇ ਤੇ ਆਪਾਂ ਦੇਖ ਰਹੇ ਹਾਂ ਤੇ ਉਹ ਆਪਾਂ ਗੱਲ ਤੁਹਾਨੂੰ ਬਾਅਦ ਦੱਸਾਂਗੇ। ਬਖਾਲਾ ਪੱਧਰ ਆ ਬਿਲਕੁਲ, ਲੰਬੇ ਥਣ ਆ, ਮੋਟੇ ਗੋਲ ਥਣ ਆ, ਠੀਕ ਆ ਜੀ। ਸੋ ਟਿੱਪਣ ਟੁੱਪਣ ਇੱਕ ਨੰਬਰ ਆ, ਬਾਕੀ ਠੰਡੀ ਧੀਰੀ ਆ, ਸੀਲ ਸਲਾਗਾ ਉਹ ਵੀ ਆਪਾਂ ਤੁਹਾਨੂੰ ਬਿਲਕੁਲ ਨਾਲ ਦੀ ਨਾਲ ਦਿਖਾ ਦਿੱਤਾ। ਇੱਕ ਵਾਰੀ ਥੋੜਾ ਨੇੜਿਓਂ ਹੋਰ ਥਣ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਠੀਕ ਹੈ ਜੀ। ਆ ਲਓ। ਠੀਕ ਆ। ਤੇ ਗੁਰਲਾਲ ਭਾਈ, ਇਹਦੀ ਮੰਗ ਕੀ ਕੀਤੀ ਆ?
ਮੰਗ ਵੀਰ ਜੀ, ਮੰਗਣ ਨੂੰ ਭਾਵੇਂ ਜਿੰਨੇ ਮਰਜ਼ੀ ਮੰਗੀ ਜਾਈਏ, ਮੁੱਲ ਭਾਵੇਂ 75 ਵੀ ਕਰਾ ਲਓ, ਜਿੰਨਾ ਮਰਜ਼ੀ ਆ।
ਆ ਹਾਂਜੀ।
ਤੇ 70 ਦੀ ਆਪਾਂ ਦੇ ਦਾਂਗੇ, ਉਹਦੇ ਵਿੱਚੋਂ ਕੋਈ ਛੋੜ ਛੱਪਾ ਕਰਨਾ।
70 ਚੋਂ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਡਿਮਾਂਡ ਚਾਹੇ 72 ਆ ਚਾਹੇ 75 ਆ, 70,000 ਦੀ ਵੀ ਇਹਨਾਂ ਦਾ ਵੀ ਆਪਾਂ ਦਵਾਂਗੇ। ਸੋ ਗੱਭਣ ਆ, ਤਿਆਰੀ ਵਾਲੀ ਆ, ਸੂਪੂ ਕੀ ਕਰਮਾਂ ਵਾਲੀ, ਦੁੱਧ ਸੋਹਣਾ ਚਵਾ ਦੂਗੀ, ਠੰਡੀ ਧੀਰੀ ਆ, ਸਲੱਗ ਸਲੁੱਗ ਪੂਰੀ ਆ।
ਹਾਂਜੀ। ਬਾਕੀ ਵੀਰ ਜੀ ਜਿਆਦੇ ਘਰਾਂ 'ਚ ਨਾ ਭੈਣਾਂ ਹੀ ਜਿੱਦਾਂ ਡੰਗਰ ਚੋਂਦੀਆਂ ਵਾ, ਤੇ ਉਹ ਉਸ ਗੱਲੋਂ ਨਾ ਕੋਈ ਡਰੇ, ਭਾਵੇਂ ਜਨਾਨੀ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਚੋਏ, ਭਾਵੇਂ ਕਿਸੇ ਬੱਚੇ ਛੋਟੇ ਛੋਟੇ ਉਹ ਵੀ ਚੋ ਸਕਦੇ ਨੇ।
ਹਾਂਜੀ, ਆ ਬਿਲਕੁਲ, ਉਹ ਆਪਾਂ ਦਿਖਾ ਹੀ ਦਿੱਤਾ ਜੀ।
ਹਾਂਜੀ ਹਾਂਜੀ।
ਬਿਲਕੁਲ ਆਮੋ ਸਾਹਮਣੇ ਦੋਸਤੋ ਤੁਹਾਨੂੰ ਜਿੰਨੀ ਵੀ ਇਹ ਪਰਖ ਕਰਵਾਤੀ ਆ ਵੀ ਠੰਡੀ ਧੀਰੀ ਆ। ਮੈਂ ਇੱਕ ਪਰਲੇ ਪਾਸੇ ਦੇਖ ਰਿਹਾ ਸੀ, ਇੱਕ ਉੱਚਾ ਬੱਚਾ ਆ ਵੇਖੋ, 2 3 4 ਮਹੀਨੇ, 5 6 ਮਹੀਨੇ ਦਾ ਬੱਚਾ, ਇਸੇ ਤਰ੍ਹਾਂ ਥਣ ਮੂੰਹ 'ਚ ਪਾਈ ਫਿਰ।
ਹਾਂਜੀ, ਉਹ ਚੁੰਗਣ ਦਿਆ। ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਆ, ਏਡੀ ਠੰਡੀ ਆਂਦੀ ਨਹੀਂ ਕੁਝ ਉਹਨੂੰ।
ਆਹੋ, ਠੀਕ ਆ ਜੀ। ਲਓ ਵੀ ਭਰਾਵੋ, ਜਰੂਰ ਹੱਥ ਪਾ ਸਕਦੇ, ਠੰਡੀ ਧੀਰੀ ਸੀਲ ਸਲੱਗ ਮੈਂਹ ਆ ਤੇ ਰੇਟ 70,000 ਆ, ਵਿੱਚੋਂ ਛੋਟ ਛੱਪੇ ਖੁੱਲੇ ਹੋ ਜਾਣਗੇ ਕੋਈ ਵੀਰ ਸੌਦਾ ਕਰੇ। ਲੈ ਵੀ ਗੁਰਲਾਲ, ਅੱਗੇ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਆ ਵਹਿੜ ਆ, ਇਹ ਸੂਈ ਆ,
ਹਾਂਜੀ ਹਾਂਜੀ। ਇਹਨੂੰ ਵੀਰ ਜੀ ਅੱਜ ਤੀਜਾ ਕੁ ਦਿਨ ਹੋ ਗਿਆ ਹੈ।
ਤੀਜਾ ਦਿਨ, ਤੇ ਬੱਚਾ ਦੇ ਮਗਰ।
ਹਾਂਜੀ। ਇਹਦੇ ਮਗਰ ਵੱਛੀ ਆ, ਵਿਖਾ ਲਓ।
ਲਓ ਵੀ ਭਰਾਵੋ, ਮਗਰ ਵੱਛੀ ਆ, ਤੀਜਾ ਕੁ ਦਿਨ ਹੋਇਆ ਇਸ ਵਹਿੜ ਨੂੰ ਸੂਈ ਨੂੰ। ਇਹ ਬੱਚਾ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ। ਜਰਸੀ ਤੇ ਕੋਈ ਸਾਹੀਵਾਲ ਦਾ ਕ੍ਰੋਸਪਣ ਇਸ ਬੱਚੇ ਦੇ ਵਿੱਚ ਆ। ਆਹ ਦੇਖੋ, ਫੀਮੇਲ ਕਾਫ ਆ, ਵੱਛੀ ਆ, ਨੜੂ ਬਿਲਕੁਲ ਥੋੜਾ ਜਿਹਾ ਤੁਹਾਨੂੰ ਨਾਲ ਦਿਸ ਪਊਗਾ ਬੱਚੇ ਦੇ ਲੱਗਾ।
ਹਾਂਜੀ, ਨਾੜੂ ਨਾਲ ਹੀ ਆ।
ਆਹ ਲਓ ਜੀ, ਆਹ ਲਓ ਜੀ, ਠੀਕ ਆ। ਅੱਛਾ ਗੁਰਲਾਲ ਭਾਈ, ਇਹ ਅੱਜ ਤੀਜਾ ਕਿ ਚੌਥਾ ਦਿਨ?
ਅੱਜ ਤੀਜਾ ਕੁ ਦਿਨ ਆ, ਹਾਂਜੀ, ਤੀਜਾ ਦਿਨ।
ਤੇ ਬੋਲਾ ਵੈਸੇ ਕਿੰਨਾ ਕੁ ਹਾਜ਼ਰ ਹੈ?
ਬੌਲਾ ਵੀਰ ਜੀ ਹੈਗਾ ਜੇ 8-9 ਕਿਲੋ। ਹਾਂਜੀ, ਅਜੇ ਆਪਾਂ ਖਾਲੀ ਨਹੀਂ ਕੀਤੀ ਸਾਰੀ।
ਠੀਕ ਹੈ ਜੀ।
ਹਾਂਜੀ
ਲਓ ਜੀ, 8-9 ਕਿਲੋ ਦੋਸਤੋ ਬੋਲਾ ਆਇਆ, ਠੀਕ ਆ।
ਹਾਂਜੀ।
ਇੱਕ ਗੁਰਲਾਲ ਬਾਈ, ਤੁਸੀਂ ਦੱਸ ਰਹੇ ਸੀ ਮਾੜਾ ਜਿਹਾ ਦੰਦੀਆਂ ਦੁੰਦੀਆਂ ਮਾਰੀਆਂ ਥਣਾਂ ਤੇ,
ਉਹ ਨਾ ਇਹਦੇ ਵੱਛੀ, ਹਾਂਜੀ, ਖੁੱਲ ਕੇ ਨਾ ਤੇ ਲੱਗੀ ਰਹੀ ਆ ਤੇ ਉਹਨੇ ਨਾ ਥੋੜਾ ਅਗਲੇ ਥਣਾਂ ਤੋਂ ਮਾੜਾ ਜਿਹਾ ਉਹਨੇ ਜਿੱਦਾਂ ਵੀ ਦੰਦ ਮਾਰਦੇ ਤੇ।
ਚੱਪ ਤੇ ਥਣ ਇੱਕ ਥਣ ਤੇ ਕਿ ਦੋ ਮਾੜੇ ਮਾੜੇ ਹੈ।
ਨਹੀਂ, ਦੋ ਤੇ ਮਾਰਤੇ, ਹਾਂਜੀ। ਹਾਂਜੀ ਹਾਂਜੀ ਹਾਂਜੀ।
ਤਾਂ ਦੋਸਤੋ ਅੱਗੇ ਨਾ ਮਾੜੇ ਮਾੜੇ ਥਣਾਂ ਤੇ ਜਿਹੜੇ ਜ਼ਖਮ ਜਿਹੇ ਹੋ ਗਏ ਹੋਏ ਆ, ਉਹ ਦੰਦੀਆਂ ਜਿਹੀਆਂ ਮਾਰੀਆਂ।
ਉਹ ਕਿਉਂਕਿ ਆਪਾਂ ਦੱਸ ਕੇ ਆਪਾਂ ਇਹੋ ਜਿਹੀ ਗੱਲ ਨਹੀਂ ਕੋਈ ਭੈਣ ਭਰਾ ਨੂੰ।
ਵੈਸੇ ਚੋਣ ਚਾਣ ਪੋਲੀ ਆ,
ਹਾਂਜੀ, ਸਰੂ ਸੁਰੂ ਨੂੰ ਨਹੀਂ, ਬਾਕੀ ਤਾਂ ਹੀ ਆ, ਵਿਚਕਾਰ ਹੀ ਆ, ਹਾਂਜੀ, ਜੋ ਉਦਾਂ ਦਾ ਨਹੀਂ ਗੱਲ।
ਹਾਂ ਉੱਪਰ ਹੀ ਦੰਦ ਵੱਜੇ ਆ।
ਹਾਂਜੀ ਹਾਂਜੀ, ਵਿਚਕਾਰ ਜੇ ਪਰਲੇ ਬੰਨੇ ਨੂੰ।
ਤੇ ਉਹ ਬੇਸ਼ੱਕ ਮੇਰਾ ਵੀਰ ਕੋਈ ਗਾਂਹ ਜਾ ਕੇ ਧਿਆਨ ਰੱਖ ਸਕਦਾ, ਚੋ ਕੇ ਬਾਅਦ ਵਿੱਚ ਪਸ਼ੂ ਨੂੰ ਤੁਸੀਂ ਬੱਚੇ ਨੂੰ ਦੁੱਧ ਪਿਆ ਸਕਦੇ ਜੀ।
ਹਾਂ ਹਾਂ ਹਾਂ, ਕਿਉਂਕਿ ਬਾਅਦ ਚ ਅਗਲਾ ਕੋਈ ਭੈਣ ਭਰਾ ਆਵੇ ਦੂਰੋਂ ਨੇੜੇ, ਅਗਲਾ ਆਂਦਾ ਕਿ ਨਹੀਂ ਦੱਸਿਆ ਨਹੀਂ ਆਪਾਂ ਉਹ ਜਿਹੇ ਉਹਲਾ ਨਹੀਂ ਕੋਈ ਰੱਖਣਾ।
ਹਾਂ ਬਿਲਕੁਲ ਬਿਲਕੁਲ। ਵੈੜ ਵੈਸੇ ਚੰਗੀ ਆ, ਮਿਲਦੀ ਮੁਲਦੀ ਆ ਟਿਕ ਕੇ ਪੂਰਾ
ਹਾਂਜੀ ਹਾਂਜੀ, ਮਾੜਾ ਜਿਹਾ ਬੰਗਾ ਹਰ ਪਾਉਣਾ ਪੈਂਦਾ, ਇਸੇ ਕਰਕੇ ਫਿਰ ਉਹ ਥਣ ਤੋਂ ਥੋੜਾ ਜਿਹਾ ਵੀ।
ਆ। ਥਣ ਤੇ ਮਾੜਾ ਜਿਹਾ ਉਹਨੇ ਬੱਚੇ ਨੇ ਦੰਦੀ ਜਿਹੀ ਮਾਰੀ, ਉਹ ਪਸ਼ੂ ਨੂੰ ਵੈਸੇ ਦਰਦ ਜਿਹੀ ਹੁੰਦੀ ਆ।
ਹਾਂਜੀ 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 ਹਾਂਜੀ
ਤੇ ਬਾਕੀ ਹੁਣ 9 ਕਿਲੋ ਆਪਾਂ ਚਵਾ ਦਾਂਗੇ।
ਹਾਂਜੀ, 8-9 ਕਿਲੋ ਬੋਲਾ ਵਾ, ਆਪਾਂ ਖਾਲੀ ਨਹੀਂ ਕੀਤੀ ਇਹ, ਜਿੱਦਾਂ ਵੀ ਕਿਲੋ 2 ਕਿਲੋ ਛੱਡ ਹੀ ਦੇਈਦਾ ਵਿੱਚ।
ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਅੱਜ ਸ਼ਾਮਾਂ ਨੂੰ ਕਰਦਾ ਖਾਲੀ ਸਾਰੀ।
ਲਓ ਵੀ ਦੋਸਤੋ ਠੀਕ ਆ, ਬੇਸ਼ੱਕ ਕੋਈ 3 ਕੁ ਦਿਨਾਂ ਦੀ, 4 ਕੁ ਦਿਨਾਂ ਦੀ ਸੂਈ ਹੈ, ਕੋਈ 8.5 8-9 ਦੇ ਦਰਮਿਆਨ ਹੁਣ ਜਿਹੜੀ ਦੋਸਤੋ ਚੱਲਣ ਡਈ ਆ।
ਹੂੰ ਹੂੰ।
ਬਾਕੀ ਤੋਰ ਕੇ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣੇ ਆ। ਕ੍ਰੋਸ ਅੰਗ ਦੇ ਵਿੱਚ ਆ, ਜਿੱਦਾਂ ਕਿ ਨਾਰਮਲੀ ਆਪਾਂ।
ਬਾਕੀ ਗਰਮੀ ਗੁਰਮੀ ਦੀ ਨੀ ਇਹਨੂੰ ਪਰਵਾਹ, ਭਾਵੇਂ ਧੁੱਪੇ ਵੱਜੀ ਆ ਨਾ, ਕੋਈ ਚੱਕਰ ਨਹੀਂ ਆ।
ਹਾਂਜੀ ਠੀਕ ਆ ਜੀ।
ਹਾਂਜੀ,
ਸੋ ਗਰਮੀ ਗੁਰਮੀ ਤੇ ਜਿਹੜੀ ਦੋਸਤੋ ਰੁੱਤ ਦੇ ਵਿੱਚ ਇਹੋ ਜਿਹੇ ਪਸ਼ੂ ਸਹਾਈ ਹੁੰਦੇ ਆ, ਕਿਉਂਕਿ ਕ੍ਰੋਸ ਪਾਣਾ ਇਹਨਾਂ ਪਸ਼ੂਆਂ ਦੇ ਵਿੱਚ। ਤਾਂ ਥਣ ਦੀ ਇੱਕ ਵਾਰੀ ਮੈਂ ਤੁਹਾਨੂੰ ਕੰਡੀਸ਼ਨ ਦਿਖਾਊਂਗਾ, ਥਣ ਦੇ ਹਾਲਾਤ ਪੂਰੀ ਦਿਖਾਊਂਗਾ ਵੀ ਬਿਲਕੁਲ ਖੂਬਸੂਰਤ ਥਣ।
ਬਾਕੀ ਬੱਚੇ ਦਾ ਕਰਦੀ ਤਾਂ ਨਹੀਂ ਤੁਰਦੀ ਥੋੜਾ।
ਆਹ ਦੇਖੋ, ਬੱਚੇ ਤਾਂ ਬਥੇਰੇ ਕਰਦੀ ਹੈ।
ਹਾਂਜੀ, ਤਾਂ ਨਹੀਂ ਤੁਰਨ ਦੇ ਬੱਚੇ ਦਾ ਕਰਕੇ।
ਆਹ ਲਓ, ਕੋਈ ਗੱਲ ਨੀ, ਆਹ ਲਓ, ਠੀਕ ਹੈ। ਆਹ ਦੇਖੋ ਜੀ, ਸੋ ਥਣ ਥੁਣ ਪੂਰਾ ਗੋਲਾ ਭਰਾਵੋ। ਆਪਾਂ ਨਾਰਮਲੀ ਗੱਲ ਕਰਦੇ ਹੁੰਦੇ ਵੀ ਇੱਕ ਪੀੜ੍ਹੀ ਦੇ ਪਾਵਿਆਂ ਵਾਂਗੂ ਥਣ ਲੱਗਾ ਵੀ ਚਾਰੇ ਗੁੱਠਾਂ ਤੇ ਚਾਰੇ ਨੁੱਕਰਾਂ ਤੇ ਮੋਟੇ ਆ ਥਣ, ਗੋਲ ਥਣ ਤੇ ਕੱਦ ਕਾਠੀ ਵੀ ਸੋਹਣਾ ਬੈਠਦਾ, ਠੀਕ ਆ। ਬਾਹਲੀ ਦਰਮਿਆਨੀ ਨੀ ਗੀ, ਮੀਡੀਅਮ ਹਾਈਟ ਆ, ਨਾ ਬਾਹਲੀ ਉੱਚੀ ਤੇ ਨਾ ਹੀ ਦਰਮਿਆਨੀ, ਛੋਟੀ ਆ, ਵਿਚਲਾ ਮੇਲ ਆ, ਠੀਕ ਆ ਜੀ। ਸੋ ਥਣ ਥੁਣ ਬਹੁਤ ਸੋਹਣਾ, ਸਵਾਦੀ ਥਣ ਆ ਪੂਰਾ, ਮੁੱਠੀ ਥਣ ਹੱਥੀ ਚਵਾਈ ਵਾਲਾ। ਤੇ ਭਰਾ ਭਰੂ ਵੀਰ ਨੇ ਦੱਸ ਹੀ ਦਿੱਤਾ ਵੀ ਪੋਲਾ ਭਰਾ, ਬਾਕੀ ਮੋਟੀ ਧਾਰ ਹੁੰਦੀ ਗੰਨੇ ਵਰਗੀ ਤੇ ਚੋਣ ਜਾਣ ਇੱਕ ਨੰਬਰ ਆ, ਠੀਕ ਆ।
ਹਾਂਜੀ, ਬਾਕੀ ਆਪਾਂ ਵੱਛੀ ਛੱਡ ਕੇ ਵਿਖਾ ਦਿੰਦੇ ਹਾਂ ਵੀਡੀਓ।
ਬੱਚਾ ਲਾ ਕੇ ਇੱਕ ਵਾਰੀ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਦਿਖਾ ਦਾਂਗੇ, ਕਿਉਂਕਿ ਬਹੁਤੇ ਵੀਰਾਂ ਨੇ ਜਾਂ ਘਰੇ ਭੈਣਾਂ ਨੇ ਚਵਾਈ ਕਰਨੀ ਆ ਤੇ ਈਜ਼ੀਲੀ ਤੁਸੀਂ ਜਿਹੜੀ ਚਵਾਈ ਕਰ ਸਕਦੇ ਜੇ। ਆਪਾਂ ਤੁਹਾਨੂੰ ਦਿਖਾ ਦਿੰਦੇ ਆ ਕਿਹੋ ਜਿਹੀ ਚਵਾਈ ਲੱਗੀ ਆ ਤੇ ਐਸੇ ਪਸੰਦ ਆਊਗੀ। ਸੋ ਵੰਗਾ ਕਿਸੇ ਵੀਰ ਨੇ ਪਾਉਣਾ ਤੁਹਾਡੀ ਖੁਸ਼ੀ ਆ, ਪਾਉਣਾ ਪਾ ਲਵੇ, ਨਹੀਂ ਪਾਉਣਾ ਤਾਂ ਦੋਸਤੋ ਪਸ਼ੂ ਜਦੋਂ।
ਹਾਂ, ਬਾਕੀ ਨਾ 2-4 ਦਿਨ ਜੇ ਬੰਦਾ ਬਹਿ ਗਿਆ ਮਗਰਲੇ ਥਣ ਕੋਈ ਚੰਗਾ ਦਵੇ ਨਾ, ਅਗਲੇ ਨੂੰ ਮੂੰਹ ਨਾ ਲੱਗਣ ਦੇਵੇ, ਉਹ ਵੱਜਣੇ ਆਵੇ ਆ ਗਿਆ ਸਿੱਕਰ ਜਿਹਾ ਆਇਆ।
ਹਾਂਜੀ, ਆ ਸਿੱਕਰ ਜਿਹਾ ਆ ਗਿਆ ਹੈ ਜੀ।
ਹਾਂਜੀ ਹਾਂਜੀ,
ਲਓ ਜੀ,
ਬਾਕੀ ਐ ਪਸੰਦੀ ਪਸੰਦੀ ਬੜਾ ਠੁੱਕ ਜਾਂਦੀ, ਕੋਈ ਇਹੋ ਜਿਹੀ ਨਹੀਂ ਵੀ ਡੋਕਲ ਡਾਕਲ ਨਹੀਂ।
ਠੀਕ ਠੀਕ, ਬਿਲਕੁਲ ਬਿਲਕੁਲ ਬਿਲਕੁਲ, ਬੜਾ ਟਿਕਾਣੇ ਤੇ ਲੇਵਾ ਲੱਗਾ।
ਹਾਂਜੀ ਹਾਂਜੀ,
ਤੇ ਗੁਰਲਾਲ ਦੁੱਧ ਚਵਾ ਦੂ ਕੋਈ 12 ਕੁ ਲੀਟਰ ਤੱਕ ਨਾਰਮਲ।
ਦੁੱਧ ਹਾਂਜੀ ਚਵਾ ਜੂਗੀ ਨਾ, ਆਹ ਵੇਖ ਲਓ ਮਾੜਾ ਵੀਰ ਜੀ।
ਆਹ ਲਓ ਜੀ, ਆਹ ਮਗਰਲੇ ਥਣਾਂ ਦੀ ਦੋਸਤੋ ਚਵਾਈ ਦੇਖੋ, ਠੀਕ ਹੈ ਜੀ। ਆਹ ਲਓ, ਆਹ ਅਗਲੇ ਥਣ ਜੀ, ਠੀਕ ਹੈ।
ਹਾਂਜੀ, ਬਾ ਉਹ ਥੋੜਾ ਜਿਹਾ ਨਾ ਵੀ ਵੰਗਾ ਪਾਉਣਾ ਪੈਂਦਾ ਵਾ ਅਗਲਿਆਂ ਤੋਂ ਮਾੜਾ ਜਿਹਾ ਫਿਰ ਵੀ ਦੰਦ ਮਾਰੇ।
ਉਹ ਜ਼ਖਮ ਜੇ ਕਰਕੇ ਮਾੜਾ ਜਿਹਾ ਕਰਦਾ ਪਸ਼ੂ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਵੀ ਦੋਸਤੋ, ਇਹ ਵੈੜ ਆ, ਠੀਕ ਹੈ ਜੀ। ਬਾਕੀ ਪਸੰਦ ਆ ਜਾਊਗੀ ਤੁਹਾਨੂੰ, ਸੋਹਣਾ ਥਣ ਲੇਵਾ। ਰੇਟ ਪੁੱਛ ਲਾਂਗੇ ਆਪਾਂ ਵੀਰ ਗੁਰਲਾਲ ਤੋਂ ਕੀ ਮੁੱਲ ਕਰਦਾ, ਤੇ ਬਾਕੀ ਥੋੜਾ ਬਹੁਤਾ ਕੋਈ ਤਾਲਮੇਲ ਉੱਪਰ ਹੇਠਾਂ ਹੋ ਜਾਊਗਾ, ਤੁਸੀਂ ਬਿਠਾ ਲਿਓ। ਤੇ ਗੁਰਲਾਲ, ਇਹਦਾ ਮੰਗ ਕੀ ਮੁੱਲ ਕਰਦੇ ਵੀਰ?
ਮੁੱਲ ਵੀਰ ਜੀ ਆਪਾਂ ਇਹਦਾ ਜਾਇਜ਼ ਹੀ ਆ, ਜ਼ਿਆਦਾ ਨਹੀਂ ਆ ਕੋਈ ਮੁੱਲ ਇਹਦਾ, ਆਪਾਂ 34 ਕਰਦੇ ਆ ਤੇ ਉਹਦੇ ਵਿੱਚੋਂ ਕਰ ਦਾਂਗੇ ਆਪਾਂ ਛੋਟ ਛੱਪਾ।
ਅੱਛਾ ਜੀ,
ਹਾਂਜੀ ਹਾਂਜੀ, 33 ਦੀ ਦੇ ਦਾਂਗੇ ਜੀ।
34 ਚ ਹੈ ਜੀ। ਲਓ ਵੀ ਦੋਸਤੋ, 34,000 ਦੇ ਵਿੱਚੋਂ।
ਹਾਂਜੀ, 33 ਦੀ ਦੇ ਦਾਂਗੇ।
ਹਾਂਜੀ, 33 ਦੀ।
ਹਾਂਜੀ, ਬਿਲਕੁਲ ਜਾਇਜ਼ ਆ ਮੁੱਲ।
ਆ ਵੀ 33,000 ਦੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ, ਯੈਸ ਨੋ 33,000 ਦੀ
ਹਾਂਜੀ, ਬਾਕੀ ਦੁੱਧ 12-13 ਲੀਟਰ ਆਪਾਂ ਨੇ, ਹੋ ਸਕਦਾ ਭਾਵੇਂ ਵੱਧ ਵੀ ਦੇ ਦੇ, ਜਿੱਦਾਂ ਥਣ ਭਾਂਡਾ ਜਿੱਡਾ ਲੱਗਾ।
ਜੀ। ਹਾਂ ਬਿਲਕੁਲ ਬਿਲਕੁਲ।
ਹਾਂਜੀ
ਆਹ ਦੇਖੋ, ਠੀਕ ਹੈ ਜੀ, ਆਹ ਲਓ ਜੀ, ਠੀਕ ਹੈ ਜੀ। ਸੋ 33,000 ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, ਬਿਲਕੁਲ ਵਾਜਬ ਰੇਟ ਆ, ਜਾਇਜ਼ ਰੇਟ ਆ।
ਹਾਂਜੀ।
ਸੋ ਜਰੂਰ ਤੁਸੀਂ ਸੰਪਰਕ ਕਰ ਲਿਓ ਤੇ ਚੋ ਕੇ ਵੇਖ ਲਿਓ, ਆਪਣੀ ਪਸਮਾ ਕੇ ਵੇਖ ਲਿਓ, ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਆ, ਤਸੱਲੀ ਆ, ਉਹ ਤਾਂ ਕਰ ਲਿਓ। ਤੇ ਗੁਰਲਾਲ, ਇੱਕ ਨੰਬਰ ਬੋਲ ਦਈਏ ਵੀਰ।
ਨੰਬਰ ਵੀਰ ਜੀ ਹੈਗਾ ਆਪਣਾ 98145 ਤੇ 83021 ਆ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਨੰਬਰ ਨੇ ਵੀਰ ਗੁਰਲਾਲ ਦੇ, ਬਿਲਕੁਲ ਸਕਰੀਨ ਤੇ ਲੱਗ ਚੁੱਕੇ ਆ। ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।